ਪੰਜਾਬ ਕਾਂਗਰਸ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੂੰ ਬੀਤੇ ਦਿਨੀਂ ਕਰੋੜਾਂ ਰੁਪਏ ਦੇ ਘੁਟਾਲੇ ਦੇ ਮਾਮਲੇ ਵਿੱਚ ED ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਅੱਜ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਧਰਮਿੰਦਰਪਾਲ ਸਿੰਗਲਾ ਦੀ ਅਦਾਲਤ ਵਿੱਚ ਭਾਰੀ ਪੁਲਿਸ ਫੋਰਸ ਦੀ ਸੁਰੱਖਿਆ ਵਿੱਚ ਪੇਸ਼ ਕੀਤਾ ਗਿਆ। ਇਸ ਦੌਰਾਨ ED ਦੇ ਅਧਿਕਾਰੀ ਜੇਪੀ ਸਿੰਘ ਅਤੇ ਹੋਰਨਾਂ ਅਧਿਕਾਰੀ ਅਤੇ ਕਾਂਗਰਸ ਦੇ ਵਿਧਾਇਕ ਰਜਿੰਦਰ ਬੇਰੀ, ਪ੍ਰਗਟ ਸਿੰਘ, ਸੁਖਵਿੰਦਰ ਸਿੰਘ ਕੋਟਲੀ ਅਤੇ ਹੋਰ ਕਾਂਗਰਸੀ ਆਗੂ ਮੌਜੂਦ ਰਹੇ। ED ਦੇ ਵਕੀਲ ਅਜੇ ਪਠਾਨੀਆ ਅਤੇ ਹੋਰਨਾਂ ਮੌਜੂਦ ਵਕੀਲਾਂ ਵੱਲੋਂ ਅਦਾਲਤ ਵਿੱਚ ਭਾਰਤ ਭੂਸ਼ਣ ਆਸ਼ੂ ਵੱਲੋਂ ਕੀਤੇ ਗਏ ਕਰੋੜਾਂ ਰੁਪਏ ਦੇ ਘੁਟਾਲੇ ਨੂੰ ਲੈ ਕੇ ਦਸਤਾਵੇਜ਼ ਪੇਸ਼ ਕੀਤੇ ਗਏ। ਅਦਾਲਤ ਨੇ ED ਦੇ ਵਕੀਲ ਅਤੇ ਬਚਾਅ ਪੱਖ ਦੇ ਵਕੀਲ ਉਮੇਸ਼ ਢਿੰਗਰਾ ਅਤੇ ਹੋਰਨਾਂ ਵਕੀਲਾਂ ਦੀ ਬਹਿਸ ਸੁਣਨ ਤੋਂ ਬਾਅਦ ਅਦਾਲਤ ਤੋਂ ED ਵਿਭਾਗ ਅਤੇ ਅਧਿਕਾਰੀਆਂ ਤੇ ਵਕੀਲ ਵੱਲੋਂ 7 ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਜਿਸ ਤੇ ਮਾਨਯੋਗ ਅਦਾਲਤ ਨੇ 5 ਦਿਨਾਂ ਦਾ ਪੁਲਿਸ ਰਿਮਾਂਡ ਦੇ ਕੇ ਇਸ ਮਾਮਲੇ ਵਿੱਚ ਪੁੱਛਗਿੱਛ ਲਈ ED ਦੀ ਗ੍ਰਿਫਤ ਵਿੱਚ ਭੇਜਣ ਦਾ ਹੁਕਮ ਸੁਣਾਇਆ ਗਿਆ, ਤਾਂ ਕਿ ਘੁਟਾਲੇ ਦੇ ਤੱਥਾਂ ਦਾ ਡੂੰਘਾਈ ਨਾਲ ਪਤਾ ਚੱਲ ਸਕੇ। ਹੁਣ ਭਾਰਤ ਭੂਸ਼ਣ ਆਸ਼ੂ ਨੂੰ 7 ਅਗਸਤ 2024 ਨੂੰ ਰਿਮਾਂਡ ਖਤਮ ਹੋਣ ਤੇ ਮੁੜ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
आशु को कोर्ट में पेश किया गया, कितने दिन का रिमांड मांगा गया था, कितने दिन का कोर्ट की तरफ से दिया गया?
हमारी तरफ से 7 दिन का रिमांड मांगा गया था और उसमें जज साहब ने सारी दलीलों को सुनते हुए 5 दिन का रिमांड दिया, up to 7th of August।
ਠੀਕ ਹੈ।
ठीक है जी।
Thank you.
ਛੋਟਾ ਜਿਹਾ ਬਸ ਇਹੀ।
ਦੱਸੋ, ਦੱਸੋ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕੀ ਮਤਲਬ ਅੱਜ ਹੋਇਆ?
5 ਦਿਨ ਦਾ ਰਿਮਾਂਡ ਮਿਲਿਆ ਤੇ ਕੋਰਟ ਦੇ ਵਿੱਚ ਜੋ ਵੀ ਦੋਨੋਂ ਤਰ੍ਹਾਂ ਦੀ ਬਹਿਸ ਹੁੰਦੀ ਆ, ਉਹ ਹੋਈ ਆ। ਬਾਕੀ ਅਸੀਂ ਪ੍ਰੈਸ ਰਿਲੀਜ਼ ਦੇ ਦਾਂਗੇ ਤੁਹਾਨੂੰ।
ਬੜਾ ਲੰਬੇ ਸਮੇਂ ਇਨਵੈਸਟੀਗੇਸ਼ਨ ਦੇ ਨਵਾਂ ਕੀ ਨਵਾਂ ਸਬੂਤ ਕੀ ਮਿਲਿਆ?
ਪ੍ਰੈਸ ਰਿਲੀਜ਼ ਸਾਰਾ ਦੇ ਦਾਂਗੇ ਜੀ। ਰਿਟਨ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ ਜੀ। ਠੀਕ ਹੈ।
Sir, thank you.
Okay.
Thank you sir.
ਜਿਹੜਾ ਇਹਨਾਂ ਨੇ ਐਲੀਗੇਸ਼ਨ ਲਾਇਆ ਸੀ ਤੇ ਮੇਨ ਜਿਹੜਾ ਕੇਸ ਰਜਿਸਟਰ ਹੋਇਆ, ਉਹਦੇ ਵਿੱਚ 2 ਲੱਖ ਦਾ ਚਲਾਨ ਪੇਸ਼ ਕੀਤਾ, ਉਹ ਵੀ ਕਿਸੇ ਥਰਡ ਜਿਹੜਾ ਬੰਦਾ ਹੈ ਉਹਦੇ ਅਗੇਂਸਟ। ਤੇ ਤੁਸੀਂ ਇਹਦੇ ਤੋਂ ਹਿਸਾਬ ਲਾ ਸਕਦੇ ਵੀ ਇਹਦੀ ਡੈਪਥ ਕੀ ਹੈ। ਪਿਓਰਲੀ ਪੋਲੀਟੀਕਲ ਤੌਰ ਤੇ ਇਹ ਡੈਮੇਜ ਕਰਨਾ ਚਾਹੁੰਦੇ ਆ ਕਾਂਗਰਸ ਨੂੰ। ਇਹਦੇ ਤੋਂ ਇਲਾਵਾ ਇਹਨਾਂ ਦਾ ਕੋਈ ਜਿਹੜਾ ਮੋਟਿਵ
ਕਾਂਗਰਸ ਦੀ ਗੱਲ ਤੁਸੀਂ ਕੀਤੀ ਹੈ, ਨਾ ਪ੍ਰਤਾਪ ਬਾਜਵਾ ਦਿਸੇ, ਨਾ ਰਾਣਾ ਗੁਰਜੀਤ ਦਿਸੇ, ਨਾ ਲਾਡੀ ਸ਼ੇਰੋਵਾਲੀਆ। ਕਾਂਗਰਸ ਕਿੱਥੇ ਹੈ? ਕਾਂਗਰਸ ਦਿਸਦੀ ਕਿਉਂ ਨਹੀਂ ਪਈ ਇਕਜੁੱਟਤਾ?
ਅਸੀਂ ਕਾਂਗਰਸ
ਨਹੀਂ, ਤੁਸੀਂ ਤਾਂ ਹੈਗੇ ਹੋ ਫਿਰ ਵੀ, ਪਰ ਜਿਸ ਤਰੀਕੇ ਦੇ ਨਾਲ
ਦੇਖੋ, ਉਹ ਅਲਟੀਮੇਟਲੀ ਉਧਰ ਸੈਸ਼ਨ ਚੱਲ ਰਿਹਾ ਹੈ, ਕਿਉਂਕਿ ਰਾਣਾ ਜੀ ਵੀ ਬਾਹਰ ਸੀ। ਕੋਈ ਗੱਲ ਨਹੀਂ, ਸਾਰੇ ਆ ਜਾਣਗੇ ਯਾਰ, ਕੋਈ ਰੌਲੇ ਵਾਲੀ ਗੱਲ ਨਹੀਂ ਹੈ। ਗੱਲ ਇਹ ਹੈ ਕਿ ਜਸਟਿਸ ਲਈ ਫਾਈਟ ਕਰਨਾ ਸਾਡਾ ਸਾਰਿਆਂ ਦਾ।
ਅਗਲੀ ਰਣਨੀਤੀ ਕੀ ਰਹਿਣ ਵਾਲੀ?
ਅਗਲੀ ਸਲਾਹ ਕਰਕੇ ਸਾਰੇ, ਠੀਕ, ਕਿਉਂਕਿ ਇਹਨੂੰ ਫਾਈਟ ਕਰਾਂਗੇ ਔਰ ਫਾਈਟ ਕਰਕੇ ਇਹਨੂੰ ਕੰਕਲੂਜਨ ਤੱਕ ਲੈ ਕੇ ਜਾਵਾਂਗੇ।